ਵਿੱਚ।
ਔਰ ਇੱਕ ਲਾਈਨ ਸੇ ਇਹਨਾਂ ਨੇ ਦਸ ਬਾਰਾਂ ਬੰਦਿਆਂ ਨੂੰ ਫਿਰੌਤੀ ਦੀ ਕਾਲ ਕਰਤੀ ਤੇ ਆਪਣੇ ਆਪ ਨੂੰ ਇਹਨਾਂ ਨੇ ਇਹ ਕਿਹਾ ਕਿ ਜੀ ਅਸੀਂ ਲਾਰੈਂਸ ਬਿਸ਼ਨੋਈ ਗੈਂਗ ਨੂੰ ਬਿਲੋਂਗ ਕਰਦੇ ਹਾਂ। ਕੇਸ਼ਵ ਕੁਮਾਰ ਉਰਫ ਸ਼ੈਂਟੀ, ਸੰਦੀਪ ਕੁਮਾਰ ਉਰਫ ਸੋਮਾ ਔਰ ਇੱਕ ਇਹਦੇ ਵਿੱਚ ਸਤਾਰਾਂ ਸਾਲਾਂ ਦਾ ਵੀ ਮੁੰਡਾ ਹੈਗਾ, ਜਿਹਦੀ ਅਸੀਂ ਆਈਡੈਂਟੀਟੀ ਤੁਹਾਨੂੰ ਨਹੀਂ ਡਿਸਕਲੋਜ਼ ਕਰ ਰਹੇ। ਅ, ਇੱਕ ਚੰਗੀ ਕਾਰਗੁਜ਼ਾਰੀ ਹੋਈ ਹੈ ਜਿਹ 'ਚ ਇੱਕ ਐਕਸਟੋਰਸ਼ਨ ਗੈਂਗ, ਫਿਰੌਤੀ ਮੰਗਣ ਵਾਲੇ ਗੈਂਗ ਨੂੰ ਫੜਿਆ ਗਿਆ ਹੈ। ਵੱਖ-ਵੱਖ ਜ਼ਿਲ੍ਹਿਆਂ 'ਚ ਰੇਡਾਂ ਕੀਤੀਆਂ ਗਈਆਂ ਔਰ ਉਹ 'ਚ ਪਹਿਲਾਂ ਬਠਿੰਡਾ, ਫਿਰ Faridkot ਔਰ ਮਲਟੀਪਲ ਡਿਸਟ੍ਰਿਕਟ 'ਚ ਜਿਹੜੀ ਜਿਹੜੀ ਲੀਡਸ ਸਾਡੇ ਕੋਲ ਆਈ, ਉਹਦੀ ਲੜੀ ਦੇ ਤਹਿਤ ਹੀ ਅਲਟੀਮੇਟਲੀ ਫਰੀ ਅ, ਜੈਤੋ ਦੇ ਤਿੰਨ ਬੰਦੇ ਜਿਹੜੇ ਰਾਉਂਡ ਅਪ ਹੋਏ। ਇਹ ਇੱਕ ਫਸਟ ਟਾਈਮ ਗੈਂਗ ਹੈ ਜਿਨ੍ਹਾਂ ਨੇ ਉੱਥੇ ਇਹ ਜੈਤੋ ਗਏ ਔਰ ਜਿਹੜੇ ਇਹ ਫਲੈਕਸ ਬੋਰਡ ਲੱਗੇ ਹੁੰਦੇ ਨੇ ਦੁਕਾਨਾਂ ਤੇ, ਉੱਥੇ ਮੋਬਾਈਲ ਨੰਬਰਸ ਲਿਖੇ ਹੁੰਦੇ ਆ, ਉੱਥੋਂ ਇਹਨਾਂ ਨੇ ਮੋਬਾਈਲ ਨੰਬਰਸ ਲਏ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਅੱਜ Faridkot ਪੁਲਿਸ ਵੱਲੋਂ ਅ, ਇੱਕ ਚੰਗੀ ਕਾਰਗੁਜ਼ਾਰੀ ਹੋਈ ਹੈ ਜਿਹ 'ਚ ਇੱਕ ਐਕਸਟੋਰਸ਼ਨ ਗੈਂਗ, ਫਿਰੌਤੀ ਮੰਗਣ ਵਾਲੇ ਗੈਂਗ ਨੂੰ ਫੜਿਆ ਗਿਆ ਹੈ ਔਰ ਇਹ 'ਚ ਬਹੁਤ ਚੰਗਾ ਕੰਮ ਹੋਇਆ under the leadership of our S P D Sandeep Vadera ji, D S P D Arun Mundan, C I A Faridkot inspector Amarinder ਔਰ ਸੀਆਈਏ ਜੈਤੋ ਔਰ ਐਸਐਚਓ ਜੈਤੋ ਗੁਰਲਾਲ। ਇਹਨਾਂ ਦੀ ਟੀਮਾਂ ਨੇ ਪਿਛਲੇ ਦੋ ਤਿੰਨ ਦਿਨ ਬਹੁਤ ਅਣਥੱਕ ਮਿਹਨਤ ਕੀਤੀ ਹੈ ਔਰ ਇਹ 'ਚ ਤਿੰਨ ਦੋਸ਼ੀਆਂ ਨੂੰ ਇਹਨਾਂ ਨੇ ਅਰੈਸਟ ਕੀਤਾ। ਸਾਡੇ ਕੋਲ ਅਠਾਰਾਂ ਤਾਰੀਖ ਨੂੰ ਇੱਕ ਇਨਪੁਟ ਆਈ ਕਿ ਜੈਤੋ ਦੇ ਇਲਾਕੇ ਵਿੱਚ ਕੁਝ ਕਾਰੋਬਾਰੀਆਂ ਨੂੰ ਇੱਕ ਥ੍ਰੈਟ ਕਾਲ ਆਈ ਔਰ ਐਕਸਟੋਰਸ਼ਨ ਕਾਲ ਆਈ, ਜਿਹ 'ਚ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਔਰ ਉਹਨਾਂ ਕੋਲੋਂ ਪੈਸੇ ਦੀ ਡਿਮਾਂਡ ਕੀਤੀ ਗਈ। ਪੁਲਿਸ ਨੇ, Faridkot ਪੁਲਿਸ ਨੇ ਇਹ 'ਚ ਬਹੁਤ ਹੀ ਪ੍ਰੋਐਕਟਿਵ ਹੋ ਕੇ ਕੰਮ ਕੀਤਾ ਔਰ ਜਿਹੜੇ ਇਹ ਬਾਹਰਲੇ ਨੰਬਰਸ ਹੁੰਦੇ ਆ, ਜਿਹੜੇ ਟਫ ਹੁੰਦੇ ਆ ਕਰੈਕ ਕਰਨ 'ਚ, ਉਹ 'ਚ ਵੀ ਬਹੁਤ ਚੰਗਾ ਇਹ ਕੰਮ ਕੀਤਾ ਗਿਆ ਸਾਡੀਆਂ ਟੀਮਾਂ ਵੱਲੋਂ। ਔਰ ਨਾ ਹੀ ਇਹਨਾਂ ਨੇ ਉਹ ਸਾਰੀ ਲੇਅਰਿੰਗਸ ਜਿਹੜੀਆਂ ਸੀਗੀ ਉਹਨੂੰ ਡੀਕੋਡ ਕੀਤਾ, ਬਲਕਿ ਵੱਖ-ਵੱਖ ਜ਼ਿਲ੍ਹਿਆਂ 'ਚ ਰੇਡਾਂ ਕੀਤੀਆਂ ਗਈਆਂ ਔਰ ਉਹ 'ਚ ਪਹਿਲਾਂ ਬਠਿੰਡਾ, ਫਿਰ Faridkot ਔਰ ਮਲਟੀਪਲ ਡਿਸਟ੍ਰਿਕਟ 'ਚ ਜਿਹੜੀ ਜਿਹੜੀ ਲੀਡਸ ਸਾਡੇ ਕੋਲ ਆਈ, ਉਹਦੀ ਲੜੀ ਦੇ ਤਹਿਤ ਹੀ ਅਲਟੀਮੇਟਲੀ ਫਰੀ ਅ, ਜੈਤੋ ਦੇ ਤਿੰਨ ਬੰਦੇ ਜਿਹੜੇ ਰਾਉਂਡ ਅਪ ਹੋਏ। ਇਹਨਾਂ ਦੇ ਨਾਮ ਹੈਗੇ ਜੀ ਕੇਸ਼ਵ ਕੁਮਾਰ ਉਰਫ ਸ਼ੈਂਟੀ, ਸੰਦੀਪ ਕੁਮਾਰ ਉਰਫ ਸੋਮਾ ਔਰ ਇੱਕ ਇਹਦੇ ਵਿੱਚ ਸਤਾਰਾਂ ਸਾਲਾਂ ਦਾ ਵੀ ਮੁੰਡਾ ਹੈਗਾ, ਜਿਹਦੀ ਅਸੀਂ ਆਈਡੈਂਟੀਟੀ ਤੁਹਾਨੂੰ ਨਹੀਂ ਡਿਸਕਲੋਜ਼ ਕਰ ਰਹੇ। ਜਦੋਂ ਇਹ ਸਾਰੇ ਬੰਦੇ ਫੜੇ ਗਏ ਤਾਂ ਇਹ 'ਚ ਇੰਟਰਸਟਿੰਗ ਜਿਹੜੀ ਗੱਲ ਆਈ ਹੈ, ਉਹ ਇਹ ਸਾਹਮਣੇ ਆਈ ਕਿ ਇਹ ਇੱਕ ਫਸਟ ਟਾਈਮ ਗੈਂਗ ਹੈ ਜਿਨ੍ਹਾਂ ਨੇ ਉੱਥੇ ਇਹ ਜੈਤੋ ਗਏ ਔਰ ਜਿਹੜੇ ਇਹ ਫਲੈਕਸ ਬੋਰਡ ਲੱਗੇ ਹੁੰਦੇ ਨੇ ਦੁਕਾਨਾਂ ਤੇ, ਉੱਥੇ ਮੋਬਾਈਲ ਨੰਬਰਸ ਲਿਖੇ ਹੁੰਦੇ ਆ, ਉੱਥੋਂ ਇਹਨਾਂ ਨੇ ਮੋਬਾਈਲ ਨੰਬਰਸ ਲਏ ਔਰ ਇੱਕ ਲਾਈਨ ਸੇ ਇਹਨਾਂ ਨੇ ਦਸ ਬਾਰਾਂ ਬੰਦਿਆਂ ਨੂੰ ਫਿਰੌਤੀ ਦੀ ਕਾਲ ਕਰਤੀ ਤੇ ਆਪਣੇ ਆਪ ਨੂੰ ਇਹਨਾਂ ਨੇ ਇਹ ਕਿਹਾ ਕਿ ਜੀ ਅਸੀਂ ਲਾਰੈਂਸ ਬਿਸ਼ਨੋਈ ਗੈਂਗ ਨੂੰ ਬਿਲੋਂਗ ਕਰਦੇ ਹਾਂ। ਯਾਨੀ ਇਹਨਾਂ ਦਾ ਪੂਰਾ ਇਹ ਮੰਤਵ ਸੀ ਕਿ ਇਲਾਕੇ ਵਿੱਚ ਇੱਕ ਭੈ ਦੇ ਸਹਿਮ ਦਾ ਮਾਹੌਲ ਇਹਨਾਂ ਨੇ ਬਣਾਉਣ ਦੀ ਕੋਸ਼ਿਸ਼ ਕੀਤੀ, ਜਿਹੜੀ Faridkot ਪੁਲਿਸ ਟੀਮ ਵੱਲੋਂ ਇਨ ਲੈਸ ਦੈਨ ਟੂ ਡੇਜ਼ ਨਾ ਹੀ ਇਹ ਸਾਰਾ ਕੇਸ ਕਰੈਕ ਹੋਇਆ, ਬਲਕਿ ਇਹਦੇ 'ਚ ਇਹ ਬੰਦੇ ਵੀ ਫੜੇ ਗਏ। ਇਹ 'ਚ F I R number register ਹੋਈ ਹੈ ਸਤਵੰਜਾ, ਡੇਟਡ ਉੱਨੀ ਪੰਜ ਪੱਚੀ, under sections three hundred eight subsection two, three fifty-one subsection three B N S register ਕੀਤਾ ਜਾ ਚੁੱਕਾ ਹੈ। ਔਰ ਇਹ 'ਚ ਮੈਂ ਤੁਹਾਡੇ ਮਾਧਿਅਮ ਰਾਹੀਂ Faridkot, ਕੋਟਕਪੂਰਾ, ਜੈਤੋ ਜਿੰਨੇ ਵੀ ਆਪਣੇ ਵਪਾਰੀ ਭਰਾ ਨੇ ਜਾਂ ਕਿਸੇ ਨੂੰ ਵੀ ਅਗਰ ਇਸ ਤਰ੍ਹਾਂ ਦੀ ਕੋਈ ਕਾਲ ਆਈ ਹੈ ਤਾਂ ਉਹ ਬਿਨਾਂ ਡਰੇ ਸਾਡੇ ਤੱਕ ਆਉਣ ਔਰ ਪੁਲਿਸ ਦੇ ਕੋਲ ਜਦੋਂ ਇਹ ਇਨਪੁਟ ਆਊਗੀ ਤਾਂ ਪੁਲਿਸ ਨੂੰ ਪਤਾ ਚੱਲਦਾ ਹੈ ਤੇ ਅਸੀਂ ਪੂਰੀ ਤਰ੍ਹਾਂ ਸੇ ਕਮਿਟਡ ਹੈਗੇ ਕਿ ਅਸੀਂ ਇਸ ਟਾਈਪ ਦੇ ਜਿਹੜੇ ਮਾੜੇ ਅਨਸਰ ਹੈ, ਉਹਨਾਂ ਨੂੰ ਇਮੀਡੀਏਟਲੀ ਅਸੀਂ ਜੇਲ੍ਹ ਦੇ ਵਿੱਚ ਭੇਜਾਂ। ਅਗਰ ਸਾਡੇ ਕੋਲ ਇਹ ਇਨਪੁਟ ਹੀ ਨਹੀਂ ਆਂਦੀ ਤਾਂ ਫਿਰ ਇੱਕ ਬੰਦਾ ਵੀ ਜੋ ਹੈ, ਜੋ ਇੱਕ ਬਿਜ਼ਨਸਮੈਨ ਹੈ, ਉਹ ਆਪਣੇ ਆਪ ਮੇਂ ਉਹਦੀ ਫੈਮਿਲੀ ਵੀ ਸਟ੍ਰੈਸ 'ਚ ਰਹਿੰਦੀ ਹੈ, ਉਹ ਵੀ ਆਪਣੇ ਆਪ ਸਟ੍ਰੈਸ 'ਚ ਰਹਿੰਦਾ ਹੈ। ਤੇ ਸਾਡੀ ਟੀਮਾਂ ਨੇ ਇਹ 'ਚ ਬਹੁਤ ਚੰਗੀ ਕਾਰਗੁਜ਼ਾਰੀ ਕਰਦੇ ਹੋਏ ਇਸ ਕੇਸ ਕੋ ਕਰੈਕ ਕੀਤਾ ਔਰ ਐਂਡ ਟੂ ਐਂਡ ਇਹਨੂੰ ਬਸਟ ਕੀਤਾ। ਹੁਣ ਇਹਨਾਂ ਦੀ ਅਸੀਂ ਪੁੱਛਗਿੱਛ ਕਰਾਂਗੇ ਔਰ ਅਸੀਂ ਇਹ ਵੀ ਚੈੱਕ ਕਰਾਂਗੇ ਕਿ ਇਹਨਾਂ ਨੇ ਪਹਿਲੇ ਵੀ ਕਿਤੇ ਇਸ ਤਰ੍ਹਾਂ ਦੀ ਐਕਸਟੋਰਸ਼ਨ ਕਾਲਸ ਕੀਤੀਆਂ ਜਾਂ ਕਿਸ ਕਿਸ ਨੂੰ ਕੀਤੀਆਂ, ਔਰ ਜਿਸ ਜਿਸ ਨੂੰ ਵੀ ਇਹਨਾਂ ਨੇ ਐਕਸਟੋਰਸ਼ਨ ਕਾਲਸ ਕੀਤੀਆਂ ਹੋਣਗੀਆਂ, ਅਸੀਂ ਉਹਨਾਂ ਨੂੰ ਪਰਸਨਲੀ ਬੁਲਾ ਕੇ, ਮੈਂ ਪਰਸਨਲੀ ਉਹਨਾਂ ਨਾਲ ਗੱਲ ਕਰਾਂਗੀ ਔਰ ਅਸੀਂ ਉਹਨਾਂ ਨੂੰ ਦੱਸਾਂਗੇ ਕਿ ਜੀ ਅਸੀਂ ਇਹ ਬੰਦੇ ਫੜ ਚੁੱਕੇ ਹਾਂ, ਹੁਣ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਤੁਸੀਂ ਬਿਨਾਂ ਡਰੇ ਸਾਡੇ ਤੱਕ ਆਓ।
ਮੈਡਮ, ਜਿਵੇਂ ਤੁਸੀਂ ਕਿਹਾ ਲਾਰੈਂਸ ਬਿਸ਼ਨੋਈ ਦੇ ਗੈਂਗ ਦਾ ਨਾਮ ਲੈ ਕੇ, ਉਹ ਗੈਂਗ ਦੇ ਸੀਗੇ ਜਾਂ ਉਹਨਾਂ ਦਾ ਨਾਮ ਵਰਤ ਰਹੇ ਸੀਗੇ?
ਜੀ, ਉਹਨਾਂ ਦਾ ਪ੍ਰਾਈਮਾ ਫੇਸੀ ਸਾਨੂੰ ਲੱਗਦਾ ਹੈ ਕਿ ਉਹਨਾਂ ਦਾ ਨਾਮ ਵਰਤਦੇ ਸੀ, ਕਿਉਂਕਿ ਇਹ ਰਾਤੀ ਹੀ ਇਹ ਰਜਿਸਟਰ ਹੋਇਆ ਹੈ ਕੇਸ ਔਰ ਇਹ ਫੜੇ ਗਏ ਨੇ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ, ਇਹਨਾਂ ਦੀ ਸਾਰੀ ਟੈਕਨੀਕਲ ਐਨਾਲਿਸਿਸ ਕਰਕੇ ਅੱਗੇ ਜਿਹੜੀ ਵੀ ਗੈਂਗ ਐਨਾਲਿਸਿਸ ਹੋਊਗੀ, ਉਹ ਅਸੀਂ ਪੂਰੀ ਕਰਾਂਗੇ।
ਮੈਮ, ਇਹਨਾਂ ਨੇ ਪਹਿਲਾਂ ਵੀ ਕੋਈ ਵਾਰਦਾਤਾਂ ਕੀਤੀਆਂ ਕਿ ਫਸਟ ਹੀ ਸੀ?
ਇਹ ਫਰਸਟ ਟਾਈਮਰਸ ਨੇ, ਬਟ ਯੈਸ, ਬਠਿੰਡਿਓ ਸਾਨੂੰ ਇੱਕ ਲੀਡ ਮਿਲੀ ਸੀ ਕਿ ਜਿ ਅਬ ਸੇ ਇੱਕ ਦੋ ਦਿਨ ਪਹਿਲਾਂ ਇਹ ਬਠਿੰਡਾ ਇੱਕ ਬੰਦੇ ਨੂੰ ਮਾਰਨ ਕੁੱਟਣ ਵਾਸਤੇ ਗਏ ਸੀ ਔਰ ਉੱਥੋਂ ਸਾਨੂੰ ਕਾਫੀ ਚੰਗੇ ਕਲੂਜ਼ ਮਿਲੇ ਸੀ। ਸੋ ਇਹ ਇਹਨਾਂ ਦਾ ਕਿਰਦਾਰ ਮਾੜਾ ਹੈ, ਇਹ Crime ਦੇ ਰਸਤੇ ਆਲਰੇਡੀ ਇਹ ਤੁਰ ਪਏ ਸੀ। ਔਰ ਜਿਹੜੀ ਇਹਨਾਂ ਨੇ ਇੱਕ ਨਵੀਂ ਟੈਕਨੀਕ ਇਹਨਾਂ ਨੇ ਦੇਖੀ ਕਿ ਪਹਿਲਾਂ ਇਹਨਾਂ ਨੇ ਰੈਕੀ ਕੀਤੀ, ਫਿਰ ਫੋਨ ਨੰਬਰਸ ਇਹਨਾਂ ਨੇ ਕੱਢੇ, ਜਿੱਥੇ ਵੀ ਇਹਨਾਂ ਨੂੰ ਭਾਵੇਂ ਕੋਈ ਵੱਡੀ ਦੁਕਾਨ ਹੋ ਜਾਂਦੀ ਸੀ ਇੱਕ ਜਿਹਦਾ ਕਾਰੋਬਾਰੀ ਦਾ ਚੰਗਾ ਨਾਮ ਹੈ, ਉਹਦਾ ਫੋਨ ਨੰਬਰ ਇਹ ਕਿਤੇ ਨਾ ਕਿਤੇ ਪ੍ਰੋਕਿਉਰ ਕਰ ਲੈਂਦੇ ਸੀ, ਉਹਨੂੰ ਲੱਭ ਲੈਂਦੇ ਸੀ, ਤਾਂ ਫਿਰ ਇਹ ਐਕਸਟੋਰਸ਼ਨ ਕਾਲਸ ਕਰਦੇ ਸੀ।
ਕੋਈ ਹਥਿਆਰ ਵੀ ਮਿਲੇ ਨੇ?
ਜੀ, ਫਿਲਹਾਲ ਤੱਕ ਨਹੀਂ ਹੈ, but in the next one or two days ਜੋ ਵੀ ਬਰਾਮਦਗੀ ਹੁੰਦੀ, ਅਸੀਂ ਤੁਹਾਨੂੰ ਦੱਸਾਂਗੇ।
ਟੋਟਲ ਤਿੰਨ ਜਣੇ ਸੀ?
ਜੀ, ਫਿਲਹਾਲ ਤਿੰਨ ਬੰਦੇ ਅਰੈਸਟ ਹੋਏ ਹੈ। ਪ੍ਰਾਈਮਾ ਫੇਸੀ ਇਹੀ ਲੱਗਦਾ ਹੈ ਕਿ ਇਹੀ ਤਿੰਨ ਸੀ ਜਿਹੜੇ ਇਸ ਕੰਮ 'ਚ ਸੀ। ਇਹਨਾਂ ਨੇ ਆਪਣਾ ਨਵਾਂ ਗੈਂਗ ਬਣਾਇਆ ਸੀ। ਅੱਗੇ ਇਹਨਾਂ ਦਾ ਹੋਰ ਕੌਣ ਬੰਦਾ ਹੈ, ਕੌਣ ਨਹੀਂ, ਉਹ ਅਸੀਂ ਦੇਖ ਲੈਂਦੇ।